<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਇਹ ਵਲੌਗ, ਇਹ ਤੋਂ ਪਿਛਲਾ ਵਲੌਗ ਅਸੀਂ ਇੱਥੇ ਹੀ ਐਂਡ ਕੀਤਾ ਸੀਗਾ ਰਾਜੂ ਉਸਤਾਦ ਤੇ, ਅਸੀਂ ਫਿਰ ਹੁਣ ਸ਼ੁਰੂ ਕਰ ਲਿਆ। ਰਾਜੂ ਉਸਤਾਦ ਕਹਿੰਦਾ ਕਹਿੰਦਾ ਕਿੱਥੇ ਤੱਕ ਆ ਜਾਮ?
ਜਾਮ ਤਾਂ ਬਹੁਤ ਗਾਂ ਤੱਕ,
ਜਾਮ ਤਾਂ ਕਹਿੰਦਾ ਬਾਈ
ਸਾਰੀ ਘਾਟ
ਸਾਰੇ ਹੀ ਘਾਟੋ ਘਾਟ ਹੋਈ ਪਈ ਐ, ਜੱਸੀਪੁਰ ਤੱਕ ਕਹਿੰਦੇ ਆ।
ਘਾਟ ਤੇ ਪਰੇ ਤੱਕ ਹੈ। ਇੱਧਰ ਨੂੰ ਵੜ ਕੇ ਪਰਾਂ ਨੂੰ,
ਘਾਟ ਪਾਰ ਕਰਕੇ
ਹਾਂ
ਇੱਧਰ ਨੂੰ ਵੜ ਕੇ ਪਰਾਂ ਨੂੰ ਨਿਕਲ ਗਿਆ ਜਾਮ।
ਹਾਂ ਤੇ ਹਾਂ
ਪਹਾੜ ਗਿਰ ਗਿਆ ਕਹਿੰਦੇ, ਤਾਂ ਕਰਕੇ ਜਾਮ ਲੱਗ ਗਿਆ।
ਆਹੋ ਕਹਿੰਦੇ ਤੇ ਗੱਡੀਆਂ ਵਾਲੇ ਕਹਿੰਦੇ ਪੱਥਰ ਪੁੱਥਰ ਗਿਰ ਗਏ,
ਕਹਿੰਦਾ ਪੱਥਰ ਗਿਰ ਗਿਆ, ਕੱਚ ਕੱਚਾ ਜ਼ਿਆਦਾ ਪਹਾੜ ਆ ਹਨਾ।
ਹਾਂ, ਪੱਥਰ ਗਿਰ ਗਏ ਕਹਿੰਦੇ, ਗੱਡੀਆਂ ਦੇ ਸ਼ੀਸ਼ੇ ਸ਼ੀਸ਼ੇ।
ਪੱਥਰ ਗਿਰ ਗਏ ਕਹਿੰਦੇ, ਪਹਾੜ ਪੂੜ ਗਿਰ ਗਿਆ, ਲੋਕਾਂ ਦੀ ਉੱਥੇ ਫਸਲਾਂ ਖਰਾਬ ਹੋ ਗਈਆਂ ਜਿਹੜੇ ਨੇੜੇ ਖੇਤ ਹੈ।
ਹਾਂ
ਹਾਂ
ਮੰਤਰੀ ਆਇਆ ਪਤਾ ਕੱਲ ਵੀ ਜਾਇਜ਼ਾ ਲੈਣਾ, ਕੱਲ ਵੀ ਨੋ ਐਂਟਰੀ ਕਰੀ ਵੀ ਤੀ, ਹੁਣ ਪਤਾ ਨਹੀਂ ਹੁਣ ਵੀ ਉੱਥੇ ਮਰ ਰਿਹਾ ਫਿਰਦਾ ਮੰਤਰੀ।
ਅੱਛਾ ਹਾਂ ਹਾਂ। ਨਹੀਂ ਗੱਡੀ ਵਾਲਿਆਂ ਤੋਂ ਕਿਆ ਖਤਰਾ ਹੁੰਦਾ ਮੰਤਰੀਆਂ ਨੂੰ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ।
ਸਿੰਗਲ ਰੋਡ ਹੈ,
ਸਾਲਾ ਤੀਏ ਤੱਖਣ ਮੰਤਰੀ ਆਇਆ ਵਾ ਹੁੰਦਾ, ਪਰੇਸ਼ਾਨ ਗੱਡੀ ਵਾਲਾ।
ਹਾਂ, ਨੋ ਐਂਟਰੀ ਕਰਤੀ।
ਗੱਡੀ ਵਾਲੇ ਕਹਿੰਦੇ ਵੀ ਗੱਡੀਆਂ ਵਾਲੇ ਰੰਗ ਬੰਦ ਨੇ ਜਿੱਥੇ ਆ ਜੰਨੇ, ਉਹ ਸਿੰਗਲ ਰੋਡ ਆ, ਉੱਥੇ ਬਣਾ ਦੇਣਾ ਇਹਨਾਂ ਨੇ ਬੈਠਕ ਦਾ ਬਰਾਂਡਾ,
ਹਾਂ ਚੱਕਰ ਤਾਂ ਇਹ ਹੈ ਸਾਰਾ। ਹੁਣ ਹੁਣ ਮੇਰੀ ਗੱਲ ਸੁਣੋ, ਨੋ ਐਂਟਰੀ ਹੁੰਦੀ ਹੈ, ਹੈਂ ਤੈਂ ਕਦੇ ਦੇਖਿਆ ਵੀ ਗੱਡੀ ਵਾਲਾ ਬੰਦਾ ਬਾਜ਼ਾਰ 'ਚ ਖੜਦਾ?
ਹਾਂ,
ਖੜਨੇ ਨਹੀਂ ਦਿੰਦੇ,
ਕਰਨੇ
ਪਹਿਲਾਂ ਖੜਨੇ ਨਹੀਂ ਦਿੰਦੇ।
ਖੜਦਾ ਖੜਨੇ ਨਹੀਂ ਦਿੰਦੇ।
ਫਿਰ ਕਾਰਾਂ ਵਾਲੇ ਟੇਢੀਆਂ ਵਿੰਗੀਆਂ ਲਾ ਕੇ ਦੁਕਾਨਾਂ 'ਚ ਵੜ ਜਾਂਦੇ ਆ, ਜਾਮ ਉਹਨਾਂ ਕਰਕੇ ਲੱਗਦਾ, ਬੜੀ ਗੱਡੀ ਵਾਲੇ ਕਰਕੇ ਕਦੇ ਜਾਮ ਨਹੀਂ ਲੱਗਦਾ ਹੈਗਾ।
ਇੱਕ ਕਾਰਾਂ ਵਾਲਿਆਂ ਕਰਕੇ, ਇੱਕ ਪਾਪਾਂ ਦੀਆਂ ਪਰੀਆਂ ਫਿਰਦੀਆਂ ਜਿਹੜੀਆਂ ਉਹ ਸਕੂਟਰੀਆਂ, ਇੱਕ ਉਹ ਹਾਂ ਪਾਪਾ ਦੀਆਂ ਪਰੀਆਂ ਕਰਕੇ ਬਹੁਤ ਜਾਮ ਲੱਗਦਾ।
ਇਹ ਗੱਲ ਨੋਟ ਕਰਿਓ। ਉਹ ਤਾਂ ਫਿਰ ਕਰਕੇ ਐ ਦੇ ਕੇ ਸੱਜੇ ਪਾਸੇ ਦਾ ਇੰਡੀਕੇਟਰ ਮੁੜ ਜਾਨੀ ਆ ਖੱਬੇ ਪਾਸੇ ਨੂੰ।
ਇਹ ਸਾਲੀ ਪਲਾਸਟਿਕ ਜੀ ਘੁੰਮਦੀ ਉਹ ਬਹੁਤ ਆ ਰੋਡ ਪਰ,
ਹਾਂ
ਪਲਾਸਟਿਕ ਹੈ।
ਨੀਰੀ ਪਲਾਸਟਿਕ।
ਹਾਂ
ਇਹ ਦੋ ਚੀਜ਼ਾਂ ਕਰਕੇ ਜਾਮ ਲੱਗਦਾ ਬਾਈ ਜੀ, ਨਹੀਂ ਜਾਮ ਨਾ ਲੱਗੇ। ਠੀਕ ਆ।
ਉਹ ਉੱਥੇ ਪਿੱਛੇ ਦੇਖਿਆ ਨਹੀਂ ਹੈਗਾ ਜਦੋਂ ਮੁੜਨ ਲੱਗੇ ਤੇ ਇੱਧਰ ਨੂੰ ਬਹਿਰੇ ਘੋੜੇ ਨੂੰ, ਉਹ ਕਾਰ ਵਾਲੇ ਨੇ ਕਿੱਥੇ ਲਾਈ ਵੀ ਤੀ ਉਹ।
ਹਾਂ ਹਾਂ
ਮੁੜਨਾ ਕਿਧਰੇ ਨੂੰ ਲਾ ਲੈਂਦਾ ਪੱਥਰ।
ਉਧਰ ਉਧਰਲੇ ਪਾਸੇ ਵੀ ਗੱਡੀ, ਇਧਰੋਂ ਵੀ ਗੱਡੀਆਂ ਵਾ, ਕਿਉਂਕਿ ਉੱਥੇ ਪੁਲ ਥੱਲੇ ਬੰਦ ਸੀਗਾ, ਉਹ ਸਾਰੀਆਂ ਗੱਡੀਆਂ ਉੱਥੇ ਬਹਿਰੇ ਘੋੜੇ ਇੱਕ ਪਾਸੇ ਨੂੰ ਹੀ ਜਾਂਦੀਆਂ ਹਨਾ। ਤੇ ਕਾਰ ਵਾਲੇ ਨੇ ਐਦਾਂ ਲਾਈ ਵੀ ਐ ਟੇਢੀ ਕਾਰ, ਉਹਦੇ ਕਰਕੇ ਏਡਾ ਲੰਬਾ ਜਾਮ ਲੱਗਿਆ ਵਾ।
ਪੁੱਠੇ ਪਾਸੇ, ਉਲਟੇ ਪਾਸੇ ਗੱਡੀ ਖੜਾਈ।
ਤੇ ਚਲੋ ਦੇਖਦੇ ਆਂ ਵੀ ਕਦ ਖੁੱਲਦਾ ਇਹ ਜਾਮ, ਲਵਾਂਗੇ ਅੱਗੇ ਸ਼ਾਟ, ਦੱਸਾਂਗੇ ਤੁਹਾਨੂੰ ਵੀ।
ਪਤਾ ਲੱਗਿਆ ਕਿ ਨਹੀਂ?
ਆ ਆਪਾਂ ਨੇ ਬਾਈ ਦੇ ਕਹਿਣ ਤੇ ਬਿੰਦੀ ਹਟਾਤੀ ਸੀਗੀ ਇਹਦੀ ਜਾਨ ਤੋਂ ਫੇਰ ਪਿਆਰੀ। ਇਹ ਹੁਣ ਨਹੀਂ ਪਤਾ ਲੱਗਦਾ ਬਿੰਦੀ ਦਾ, ਧੋ ਲਈ ਨਾ ਹੁਣ ਕਈ ਵਾਰ।
ਲਓ ਜੀ ਮਿੱਤਰੋ, ਗਿਆਰਾਂ ਵੱਜਣੇ ਵਾਲੇ ਆ ਤੇ ਹਲੇ ਵੀ ਜਾਮ 'ਚ ਫਸੇ ਹੋਏ ਆ। ਗੁਰਿੰਦਰ ਬਾਈ ਵਾਲੀ ਗੱਡੀ ਪਿੱਛੇ ਤੇ ਲੈ ਦੇਖੋ। ਤੇ ਆਪਾਂ ਪੁੱਛਿਆ ਸੀਗਾ ਜਿਹੜੀਆਂ ਅੱਗੇ ਅੱਗਿਓਂ ਗੱਡੀਆਂ ਆ ਰਹੀਆਂ, ਉਹਨਾਂ ਨੂੰ ਪੁੱਛਿਆ ਵੀ ਭਾਈ ਅੱਗੇ ਕੀ ਹਿਸਾਬ ਕਿਤਾਬ ਹੈ, ਵੀ ਕਾਹਦਾ ਜਾਮ ਲੱਗਿਆ ਵਾ। ਉਹ ਕਹਿੰਦੇ ਜਾਮ ਕਾਸੇ ਦਾ ਨਹੀਂ, ਕੋਈ ਲੋਕਲ ਗੱਡੀ ਹੈ, ਉਹ ਸਟਾਰਟ ਨਹੀਂ ਹੋ ਰਹੀ, ਵੀ ਸਿਰਫ ਉਹਦੇ ਕਰਕੇ ਜਾਮ ਲੱਗਿਆ ਵਾ ਇੱਕ। ਬਾਕੀ ਹੁਣ ਰੱਬ ਜਾਣਦਾ ਸੱਚ ਝੂਠ ਵੀ ਕਾਹਦਾ ਜਾਮ ਹੈ, ਤਾਂ ਅੱਗੇ ਜਾ ਕੇ ਹੀ ਪਤਾ ਲੱਗੂ। ਹਲੇ ਤੱਕ ਤਾਂ ਸਾਨੂੰ ਕੋਈ ਉਹ ਮਿਲਿਆ ਨਹੀਂ ਹੈ ਨਾ ਰੀਜਨ ਜਾਮ ਦਾ, ਅੱਗੇ ਜਾ ਕੇ ਦੇਖਦੇ ਆ ਵੀ ਕਿਆ ਨਿਕਲਦਾ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਬਾਰਾਂ ਵੱਜ ਕੇ ਵੀਹ ਮਿੰਟ ਤੇ ਮੈਨੂੰ ਲੱਗਦਾ ਭਈਏ ਲੱਗ ਗਏ ਚੌਲ ਖਾ ਕੇ ਸੌਣ। ਇੱਧਰੋਂ ਜੇ ਕੋਈ ਜਾਂਦਾ ਅੱਗੇ ਤੁਰ ਕੇ, ਲਾਈਨ ਤੁਰ ਪੈਂਦੀ ਹੈ, ਕਾਫੀ ਦੇਰ ਤੁਰਦੀ ਰਹਿੰਦੀ ਹੈ, ਨਹੀਂ ਫੇਰ ਖੜ ਜਾਂਦੀ ਹੈ ਲਾਈਨ। ਦੇਖੋ ਮੈਂ ਸੀਟ ਪਰ ਬੈਠੇ ਬੈਠੇ ਹੀ ਸੋ ਰਿਹਾ। ਵਾਹ ਵੀ ਵਾਹ, ਇਹ ਤਾਂ ਹੈ ਹੀ ਨਹੀਂ ਪਤੰਦਰ। ਬਾਈ ਪਤਾ ਨਹੀਂ ਕਿੰਨੇ ਕਿੰਨੇ ਘੰਟੇ ਹੋ ਗਏ ਬੰਦਿਆਂ ਨੂੰ ਖੜਿਆਂ ਨੂੰ ਲਾਈਨ 'ਚ। ਚੱਲ ਗੱਡੀ ਵਾਲੇ ਕੋਲ ਤਾਂ ਰਾਸ਼ਨ ਪਾਣੀ ਹੁੰਦਾ ਹਨਾ, ਆਪਣਾ ਬਣਾ ਲੂਗਾ, ਖਾ ਲੂਗਾ। ਆ ਜਿਹੜੇ ਵਿਚਾਰੇ ਬੱਸਾਂ ਵਾਲੇ ਫਸੇ ਵੇ ਆ ਵਿੱਚ, ਕਾਰਾਂ ਵਾਲੇ ਫਸੇ ਵੇ, ਉਹਨਾਂ ਦਾ ਤਾਂ ਵਿਚਾਰਿਆਂ ਦਾ ਔਖਾ। ਤੇ ਹੋਇਆ ਇੱਧਰ ਉਹ ਹੋਇਆ ਵਾ, ਲੇਲੈਂਡ ਗੱਡੀ ਆ ਇੱਕ, ਉਹ ਚੜ੍ਹਾਈ ਨਹੀਂ ਚੜ੍ਹਦੀ ਪਈ ਟੱਕਰ, ਉਹਨੂੰ ਪੱਥਰ ਲਾ ਲਾ ਕੇ ਚੜ੍ਹਾ ਰਹੇ ਆ। ਅੱਗੇ ਜਿਹੜੇ ਹੁਣ ਇੱਥੇ ਗਲਤ ਆ ਜਾਂਦੇ ਆ, ਮੰਨ ਲਾ ਲਾਈਨ ਲੱਗੀ ਵੀ ਆ, ਕਾਰਾਂ ਕੂਰਾਂ ਵਾਲੇ ਸਿੱਧੇ ਹੀ ਆ ਜਾਂਦੇ ਆ, ਇੱਧਰੋਂ ਹੁਣ ਉਹਦਾ ਜਾਮ ਲੱਗਿਆ ਵਾ। ਲਓ ਬਈ ਮਿੱਤਰੋ, ਹੋ ਗਿਆ ਘਾਟ ਪਾਰ। ਮੈਂ ਹੁਣ ਹੋਟਲ ਪਰ ਲਾਨੇ ਆ ਕਿਤੇ, ਕਿਉਂਕਿ ਰਾਤ ਦਾ ਟਾਈਮ ਆ, ਅੱਗੇ ਰੋਡ ਆ ਟੁੱਟਿਆ ਵਾ। ਗੁਰਿੰਦਰ ਬਾਈ ਆਇਆ ਨਹੀਂ।
ਲਓ ਵੀ ਮਿੱਤਰੋ, ਬਸੋਈ ਪਾਰ ਕਰਕੇ ਹੋਟਲ ਆ ਜੈ ਜੈ ਮਾਂ ਢਾਬਾ। ਤੇ ਇੱਥੇ ਲੱਤੀਆਂ ਗੱਡੀਆਂ ਲਾ ਆਪਾਂ ਨੇ। ਤੇ ਹੁਣ ਟਾਇਰ ਕਰਦੇ ਆ ਚੈੱਕ। ਇਹ ਚੱਕ ਕੇ ਨਵੀਂ ਟਾਰਚ, ਆਪਣੀ ਟਾਰਚ ਲੱਤੀ ਸੀਗੀ ਬਾਈ ਆਪਾਂ ਨੇ। ਇਹ ਦਿਖਾਉਂਦੇ ਆ ਰੋਸ਼ਨੀ ਤੁਹਾਨੂੰ। ਇਹ 'ਚ ਫੰਕਸ਼ਨ ਦੇਖ ਲਓ ਪਹਿਲਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇੱਦਾਂ ਦੇ ਫੰਕਸ਼ਨ ਆ ਇਹ 'ਚ। ਹੁਣ ਬਾਹਰ ਰੋਸ਼ਨੀ ਦਿਖਾਉਂਦੇ ਹਾਂ ਤੁਹਾਨੂੰ। ਲਓ ਭਾਈ, ਇਹ ਇਹਨੂੰ ਇੱਦਾਂ ਕਰੋ, ਖਾਲੀ ਲੈਂਸ ਬਣ ਜਾਂਦਾ। ਇਹ ਆਹ ਦੇਖੋ, ਵੱਜਦੀ ਹੈ ਉੱਪਰ ਤੱਕ, ਐਨ ਇੰਨੀ ਦੂਰ ਤੱਕ ਜਾਂਦੀ ਹੈ, ਉਹ ਦੇਖੋ, ਉਹ ਉੱਥੇ ਤੱਕ ਐਦਾਂ ਚੌੜੀ। ਤੇ ਬੰਦ ਕਰ ਦੋ, ਫਿਰ ਆ ਫਿਰ ਘੱਟ ਹੋ ਜਾਂਦੀ ਹੈ, ਝੋਕੇ ਮਾਰਦੀ ਹੈ, ਫਿਰ ਆ ਵੱਜਦੀ ਹੈ ਐਦਾਂ ਲਾਲ, ਇਹ ਇੰਡੀਕੇਟਰ। ਐਸੀ ਹੈ ਇਹ ਹਮਾਰੀ ਟਾਰਚ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਉੱਠ ਖੜੇ ਆਪਾਂ, ਲੈ ਕੇ ਪਰਮਾਤਮਾ ਦਾ ਨਾਮ, ਸਲਫ ਮਾਰਤਾ ਤੇ ਚੱਲਦੇ ਹਾਂ ਹੁਣ ਚਾਹ ਚੂ ਪੀ ਕੇ। ਜਿੱਦਾਂ ਕਿ ਤੁਹਾਨੂੰ ਪਤਾ ਵੀ ਰਾਤ ਇਹ ਹੋਟਲ ਤੇ ਆ ਗਏ ਸੀਗੇ ਆਪਾਂ, ਤੇ ਹੁਣ ਚਾਹ ਪੀ ਕੇ ਫਿਰ ਚੱਲਦੇ ਹਾਂ। ਲਓ ਜੀ, ਚੱਲਣ ਤੋਂ ਪਹਿਲਾਂ ਇੱਕ ਵਾਰੀ ਟਾਇਰ ਟੱਪਾ ਚੈੱਕ ਕਰ ਲੈਣਾ ਚਾਹੀਦਾ। ਮੇਰੇ ਤਾਂ ਗੁਰਿੰਦਰ ਬਾਈ ਇਹਨਾਂ ਦੀ ਕੁੰਡੀ ਉਹ ਹੀ ਨਹੀਂ ਕੱਢਦੀ ਹੈ। ਤੇ ਚਲੋ ਹੁਣ ਪੁੱਛਦੇ ਹਾਂ ਗੁਰਿੰਦਰ ਬਾਈ ਨੂੰ ਵੀ ਚੱਲੀਏ ਕਿ ਕਿਵੇਂ ਚੱਲੀਏ। ਚਲੋ ਭਾਈ, ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ, ਮਹਾਰਾਜ ਸੱਚੇ ਪਾਤਸ਼ਾਹ।
ਸੁੱਖ ਸ਼ਾਂਤੀ ਰੱਖਿਓ ਦਾਤਾ ਜੀ। ਆਹ ਦੇਖ ਲਓ ਬਾਈ, ਆਹ ਹੋਟਲ ਸੀਗਾ ਤੇ ਆਪਣੀ ਦੇਸੀ ਫਰਿੱਜ ਟੰਗੀ ਵੀ ਹੈ ਸਾਈਡ ਤੇ। ਤੇ ਆਪਾਂ tit for tat, R for ready. ਓਏ ਮਿੱਤਰੋ, ਆਹ ਰਸਤਿਆਂ ਦਾ ਹਾਲ ਦੇਖ ਲਓ। ਪਹਿਲੇ ਗੇਅਰ 'ਚ ਗੱਡੀ ਜਾਂਦੀ ਹੈ, ਟੋਆ ਸਾਲਾ। ਆਹ ਪਹਿਲਾਂ ਟੇਢੀਆਂ ਹੁੰਦੀਆਂ ਗੱਡੀਆਂ, ਐਂ ਦੇਖਣਾ ਪੈਂਦਾ ਵੀ ਕਿਹੜੇ 'ਚ ਗੇਰੀਏ ਤੇ ਕਿਹੜੇ 'ਚ ਬਚਾਈਏ। ਆ ਇਹ ਇਦਾਂ ਰੋਡ ਟੁੱਟਿਆ ਵਾ, ਜੱਸੀਪੁਰ ਤੋਂ ਥੋੜ੍ਹਾ ਜਿਹਾ ਅੱਗੇ ਤੱਕ ਹੈ ਵਾ, ਉਹਦੇ ਬਾਅਦ ਤਾਂ ਠੀਕ ਆ ਰੋਡ ਤਕਰੀਬਨ। ਟੋਏ ਟੱਪੇ ਜੇ ਸਾਲੇ ਇੱਧਰ ਹੀ ਆ ਜ਼ਿਆਦਾ। ਇਹ ਬੰਦ ਪਿਆ ਕੰਮ ਸਾਲਾ ਵੀ ਤੁਸੀਂ ਬਣਾ ਕੇ ਫਟਾਫਟ ਪਾਸੇ ਕਰੋ। ਹੁਣ ਬਰਸਾਤਾਂ ਆ ਜਾਣੀਆਂ। ਦੇਖੋ ਇੱਧਰ ਪ੍ਰਦੂਸ਼ਣ ਨਹੀਂ ਨਾ ਹੈਗਾ ਇੰਨਾ, ਕਿੰਨਾ ਕਲੀਅਰ ਆ ਮਾਹੌਲ। ਹਾਂ ਵੀ ਸਵਾ ਦੋ ਹੋ ਗਏ ਤੇ ਅੱਗੇ ਦੇਖ ਸਕਦੇ ਹੋ ਤੁਸੀਂ ਜਾਮ ਹੀ ਜਾਮ ਲੱਗਿਆ ਵਾ। ਦੇਖੋ ਕਦ ਤੱਕ ਖੁੱਲਦਾ। ਐ ਰੋਡ ਕਰਕੇ ਆਉਣਾ, ਗੱਡੀ ਗੱਡੀ ਕੋਈ ਹੋ ਗਈ ਹੋਣੀ ਟੇਢੀ, ਉਹਦੇ ਕਰਕੇ ਜਾਮ ਲੱਗ ਗਿਆ। ਲਓ ਮਿੱਤਰੋ, ਜਾਮ 'ਚ ਖੜੇ ਸੀਗੇ ਤੇ ਗੁਰਿੰਦਰ ਬਾਈ ਕਹਿੰਦਾ ਚੱਲ ਰੋਟੀਆਂ ਆਪਣੀਆਂ ਹੀ ਬਣਾ ਲੈਂਦੇ ਆ। ਤੇ ਆਟਾ ਦਿੱਤਾ ਆਪਾਂ ਨੇ ਗੁੰਨ ਐਨ ਨਰਮ, ਹੂੰ ਖੁੱਬਦੀ ਉਂਗਲੀ ਵਿੱਚ, ਏਦਾਂ ਉਂਗਲੀ ਖੁੱਬਣੀ ਚਾਹੀਦੀ ਹੈ ਤਾਂ ਕਹਿੰਦੇ ਐਨ ਨਰਮ ਬਣਦਾ, ਰੋਟੀਆਂ ਨਰਮ ਬਣਦੀਆਂ। ਆਪਣੇ ਕੰਨੀ ਦਾ ਪੂਰਾ ਜ਼ੋਰ ਲਾਇਆ, ਹੁਣ ਪਾਸ ਕਰੂਗਾ ਗੁਰਿੰਦਰ ਬਾਈ। ਲਓ ਮਿੱਤਰੋ, ਉਹ ਸਾਹਮਣੇ ਦੇਖੋ ਜਾਮ ਉਹਨਾਂ ਕੇ ਲੱਗਿਆ ਵਾ ਤੇ ਨਾ ਤਾਂ ਘਟਿਆ ਹੀ ਤੇ ਨਾ ਵਧਿਆ।
ਕਿਆ ਵੀਡੀਓ ਆ ਜਾਂਦੀ।
ਕਿਹੜੀ ਦਾਲ ਬਣਾਈ ਬਾਈ?
ਮਸਰੇ ਦੀ।
ਜਿਹੜੀ ਕੱਲ ਲੈ ਕੇ ਆਏ ਤੇ ਆਪਾਂ, ਉਹੀ ਨਾ।
ਉਹੀ ਹੈ।
ਇੱਧਰ ਤੜਕਾ, ਉਹ ਤੜਕਾ ਆਇਆ ਵਾ ਤੇ ਆਟਾ ਆਪਾਂ ਨੇ ਗੁੰਨ ਕੇ ਰੈਡੀ ਕਰਤਾ ਸੀਗਾ। ਲਓ ਤਾਂ ਟਾਈਮ ਚਾਰ ਵੱਜ ਗਏ, ਤੇਰਾਂ ਮਿੰਟ ਹੋ ਗਏ ਤੇ ਰੋਟੀ ਪਾਣੀ ਖਾ ਕੇ ਹੁਣ ਚੱਲਦੇ ਆਂ ਆਪਾਂ। ਜਾਮ ਵੀ ਖੁੱਲ ਗਿਆ ਅੱਗੇ ਦੇਖੋ ਸਾਰਾ, ਜਾਮ ਵੀ ਨਹੀਂ ਰਿਹਾ ਹੁਣ। ਉਹ ਸਾਹਮਣੇ ਮੋੜ ਤੇ ਕੀ ਆ ਗਿਆ, ਬਾਠ ਦੀ ਗੱਡੀ ਆ ਗਈ ਐ। ਬਾਠ ਸਾਹਿਬ
ਬਲੌਗਰ ਸਾਹਿਬ
ਕੀ ਹਾਲ ਹੈ ਭਾਊ?
ਵਧੀਆ ਭਾਊ, ਵਧੀਆ ਹੈ ਨਾ? ਖੜੇ ਜਾਮ ਚ ਲੈਨੇ ਸਵਾਦ।
ਹਾਂ ਠੀਕ ਠਾਕ ਆ ਪੂਰੇ।
ਹਾਂ, ਜਾਮ ਦਾ ਪੂਰਾ ਸਵਾਦ ਹੈ ਨਾ।
ਹਾਂ ਕਿੱਥੇ ਤੱਕ ਆ?
ਆ ਥੋੜਾ ਹੀ ਹੈ, ਦੋ ਕਿਲੋਮੀਟਰ ਦਾ ਹੀ ਹੈ।
ਚੱਲ ਠੀਕ ਆ। ਓਏ ਮਿੱਤਰੋ ਨਿਕਲ ਗਏ ਜਾਮ ਚੋਂ ਬਾਹਰ। ਇੱਧਰਲੇ ਪਾਸੇ ਵੀ ਇਹ ਰੋਡ ਤੇ ਵੀ ਜਾਮ ਆ ਲੱਗਿਆ ਵਾ। ਵੀ ਤੁਹਾਡੇ ਕੋਲ ਸਬਰ ਨਹੀਂ ਹੈਗਾ ਵੀ ਚੱਲ ਕੱਚੇ ਮਾਲ ਵਾਲਿਆਂ ਦਾ ਚੱਲ ਮੰਨਿਆ ਵੀ ਇੱਧਰ ਆ ਸਾਈਡ, ਇੱਧਰਲੇ ਪਾਸੇ ਲੈ ਆਏ ਹਨਾ, ਉਹਨਾਂ ਦਾ ਚੱਲ ਬਣਦਾ ਵੀ ਹੈ। ਲੋਹੇ ਵਾਲੇ ਵੀ ਇੱਧਰ ਹੀ ਫਿਰਦੇ ਆ, ਦੱਸ ਕਿਆ ਬਣੇਗਾ ਇਹਨਾਂ ਦਾ। ਹਾਂ ਟੇਢੇ ਵਿੰਗੇ। ਉੱਧਰ ਤਾਂ ਇੱਕ ਕਿਲੋਮੀਟਰ ਤੱਕ ਸੀਗਾ ਤੇ ਇੱਧਰ ਦੇਖ ਲਓ ਬਾਈ ਕਿੰਨਾ ਜਾਮ ਲੱਗਿਆ ਵਾ। ਇਹ ਉਹ ਤੇਰਾ ਭਲਾ ਹੋ ਜੇ, ਮਤਲਬ ਇਸ ਤੋਂ ਵੀ ਪਿੱਛੇ ਤੱਕ ਜਾਮ ਹੈਗਾ ਸੀਗਾ। ਔਰ ਐ ਚਲੋ ਇੰਡੀਕੇਟਰ ਦੇ ਰਿਹਾ, ਇਹ ਨਹੀਂ ਸਾਲਿਆਂ ਨੂੰ ਸਬਰ।
ਬੱਲੇ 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 ਬੱਲੇ, ਇਹਦਾ ਵਿਚਾਰਿਆਂ ਨੂੰ ਸਵੇਰ ਹੋ ਜਾਣੀ, ਦਿਨੇ ਚੜ ਜਾਣਾ। ਇਹ ਇੱਥੇ ਤੱਕ ਆ। ਹਾਂ ਲਓ ਬਈ, ਸ਼ੀਸ਼ੇ ਉਸੇ ਕਰ ਲਏ ਆਪਾਂ ਨੇ ਸਾਫ਼ ਤੇ ਦੋਰ ਪਾਣ ਲੱਗੇ ਆ ਚਾਹ ਦੀ। ਹੋਰ ਫਿਰ
ਜਾਮ ਬਹੁਤ ਲੱਗਿਆ।
ਅੱਜ ਤਾਂ ਸਾਰਾ ਦਿਨ ਸੁਸਤੀ ਜੀ ਜੇ ਰਿਹਾ ਸਾਲਾ, ਹਨਾ?
ਜਿੱਦਣ ਸਾਲਾ ਸੋਚ ਕੇ ਚੱਲੋ ਵੀ ਇੱਥੇ ਨਹੀਂ ਉੱਥੇ ਜਾ ਕੇ ਰੁਕਣਾ, ਉਦਣ ਸਾਲਾ ਹੋਰੇ ਕੰਮ ਹੋ ਜਾਂਦਾ।
ਹਾਂ, ਆ ਤਾਂ ਬਈ ਸਾਰਾ ਦਿਨ ਅਸੀਂ ਜਾਮ 'ਚ ਫਸੇ ਰਹੇ, ਉਦਾਂ ਵੀ ਸੁਸਤ, ਬਲੌਗ 'ਚ ਵੀ ਦੇਖਿਆ ਤੁਸੀਂ।
ਵਧੀਆ ਨੇ ਜਿਹੜੀ ਰੋਟੀ ਬਣਾ ਕੇ ਖਾ ਲਈ, ਨਹੀਂ ਮਰ ਜਾਣਾ ਤਾਂ ਭੁੱਖੇ।
ਹਾਂ,
ਇਹ ਟਾਈਮ ਨਿਕਲਣਾ ਸੀ।
ਉਦੋਂ ਠੀਕ ਰਹਿ ਗਏ। ਫਟਾਫਟ ਆਟਾ ਗੁੰਨਿਆ ਬਾਈ ਨੇ, ਫਟਾਫਟ ਦਾਲ ਬਣਾਈ।
ਇਹ ਐਫ ਐਮ ਹੈ।
ਬੋਲੋ। ਲਓ ਮਿੱਤਰੋ, ਟਾਈਮ ਹੋ ਗਿਆ ਨੌ ਵੱਜ ਕੇ ਸੋਲਾਂ ਮਿੰਟ ਤੇ ਕਿਉਂਜਰ ਵਾਲਾ ਡਾਊਨ ਉਤਰਦੇ ਪਏ ਆ। ਤੇ ਹੁਣ ਮਾਵੀ ਹੋਟਲ ਤੇ ਪਤਾ ਨਹੀਂ ਖੜਨਾ ਪਤਾ ਨਹੀਂ ਨਹੀਂ, ਇਹ ਗੁਰਿੰਦਰ ਬਾਈ ਨੂੰ ਪਤਾ ਹੋਣਾ, ਕਿਉਂਕਿ ਸਟਾਪੇਜ ਜਿੰਨੇ ਵੀ ਆ ਆਪਣੇ ਗੁਰਿੰਦਰ ਬਾਈ ਉਹ ਕਰਦਾ ਜਿੱਥੇ ਰੋਕਦਾ ਗੱਡੀ, ਆਪਣਾ ਕੋਈ ਹੱਥ ਨਹੀਂ ਹੁੰਦਾ ਉਹਦੇ 'ਚ। ਹਾਂ, ਆਪਾਂ ਦਾ ਜਦ ਕੋਈ ਜੇ ਐਮਰਜੈਂਸੀ ਆ ਵੀ ਭਈ ਹਾਂ ਇੱਥੇ ਰੋਕ ਲਾ, ਤਾਂ ਉੱਥੇ ਰੋਕੀਦੇ ਆ। ਉਹ ਵੀ ਫੋਨ ਕਰ ਦਈਦਾ ਗੁਰਿੰਦਰ ਬਾਈ ਨੂੰ ਵੀ ਭਾਈ ਇੱਥੇ ਰੁਕਣਾ, ਨਹੀਂ ਰੁਕਣੇ ਵਾਲਾ ਪ੍ਰੋਗਰਾਮ ਗੁਰਿੰਦਰ ਬਾਈ ਦਾ ਹੁੰਦਾ। ਤੇ ਹੁਣ ਯੂਰੀਆ ਪਵਾਉਣਾ ਆਪਾਂ ਨੇ, ਦੋ ਡੰਡੇ ਰਹਿ ਗਏ ਆਪਣੇ ਯੂਰੀਏ ਦੇ, ਤੇ ਆਪਾਂ ਪਵਾਵਾਂਗੇ ਉੱਥੇ ਹੀ ਸੰਬਲਪੁਰ ਤੋਂ ਪਹਿਲਾਂ ਜਿੱਥੇ ਆਈ ਵਾਰ ਪਵਾਉਂਦੇ ਆ। ਦੋ ਡੰਡੇ ਹੈਗੇ ਆ, ਉੱਥੇ ਤੱਕ ਪਹੁੰਚ ਜੂਗੀ ਆਰਾਮ ਨਾਲ ਗੱਡੀ। ਬਾ ਹੁਣ ਪਰਮਾਤਮਾ ਕਰੇ ਜਾਮ ਨਾ ਮਿਲੇ। ਜਿਹੜਾ ਪਾਲੜੇ ਤੋਂ ਅੱਗੇ ਉਹ ਘਾਟ ਆਉਂਦਾ ਉੱਥੇ, ਕਿਉਂਕਿ ਜੇ ਕੱਲ੍ਹ ਦੇ ਤੁਰੇ ਆ ਜਾਮ 'ਚ ਹੀ, ਅੱਜ ਵੀ ਸਾਰੀ ਦਿਹਾੜੀ ਜਾਮ 'ਚ ਫੁੱਟ ਗਈ, ਕੱਲ੍ਹ ਸਾਰੀ ਰਾਤ ਜਾਮ 'ਚ ਫੁੱਟ ਗਈ ਸੀਗੀ, ਨਾ ਤਾਂ ਸਫ਼ਰ ਹੋਇਆ ਸਵਾਰ ਕੇ।
ਜਦ ਸਫ਼ਰ ਨਹੀਂ ਨਾ ਹੁੰਦਾ ਫੇਰ ਸਾਲਾ ਉੱਦਾਂ ਹੀ ਮਨ ਉਦਾਸ ਉਦਾਸ ਜਿਹਾ ਰਹਿੰਦਾ, ਨਾ ਕੋਈ ਗੱਲ- ਗੱਲਬਾਤ ਕਰਨੇ ਨੂੰ ਵੀ ਨਹੀਂ ਦਿਲ ਕਰਦਾ, ਨਾ ਔੜਦੀ ਉਹ ਆ ਕੋਈ। ਅੱਜ ਗੁਰਿੰਦਰ ਬਾਈ ਵੀ ਚੁੱਪ ਚਾਪ ਠੀਕ ਆ ਤੇ ਮੈਂ ਵੀ। ਇਸ ਕਰਕੇ ਗੱਡੀ ਚੱਲੇ ਤਾਂ ਹੀ ਨਜ਼ਾਰਾ ਆਉਂਦਾ। ਲਓ ਵੀ ਮਿੱਤਰੋ, ਲਵੀ ਮਿਲਿਆ ਤੇ ਤੇਰਾ ਧੂਆਂ ਦੇਖਦਾ ਕੱਢਤਾ ਚੋਬਰ ਨੇ ਆ ਦੇਖ।
ਉਹ ਇੱਕ ਦਾ ਟਾਇਰ ਪੈਂਚਰ ਹੋਇਆ ਵਾ ਉਧਰ।
ਹਾਂ।
ਉਹ ਦੇਖੋ ਉਧਰ। ਲਿਫਟ ਦੀ ਨਾ, ਲਿਫਟ ਦੀ ਕੇਰੀ ਵੀ ਆਉਂਦਾ ਹੋਵੇ ਨਾ, ਫੇਰ ਨਹੀਂ ਇੰਨਾ ਫਰਕ ਪੈਂਦਾ। ਫੁੱਟ ਕੇ ਕੱਢ ਲੈਣੇ, ਪੱਥਰ ਚੱਕ ਲੈਂਦੇ ਪੱਥਰ।
ਹਾਂ।
ਨਾ ਨਾ ਖੜੀ ਹੈਂਡ ਬ੍ਰੇਕ ਖੋਲੀ ਹੈ।
ਮੈਂ ਤਾਂ ਐਕਸੀਲੇਟਰ ਪਰ ਤੇ ਪੈਰ ਚੱਕਿਆ ਵਾ।
ਬ੍ਰੇਕਅਪ ਹੋ ਗਿਆ ਮੇਰਾ ਉਰੇ ਐ ਭਾਈ।
ਹੈਂ?
ਹੋਰ ਕਿਆ।
ਓਹੋ, ਤੇਰੇ ਵੀ ਧੂਏ ਨਿਕਲ ਗਏ।
ਔਰ ਤੂੰ ਹੈ ਭਾਈ, ਮੈਂ ਕੱਲੀ ਕੱਲੀ ਗੱਲ ਕਰਿਆ ਕਰਦਾ ਭਾਈ ਨੇ। ਮੈਂ ਕਿਹਾ ਲੈ ਭਾਜੀ ਹੋ ਗਿਆ, ਮੈਂ ਕਿਹਾ ਹੁਣ ਤਾਂ ਨਵੇੜਾ ਹੈ ਐਤਕੀ ਨਹੀਂ ਨਾ ਯਾਰ। ਉੱਧਰ ਗੱਡੀ ਫੁੱਟ ਗਈ, ਉੱਧਰ ਸਿਆਪਾ ਇਹ ਗੱਲ ਨੂੰ। ਮੈਂ ਕਿਹਾ ਨਾ ਹੁਣ ਨਹੀਂ।
ਇਹ ਚਲੋ ਆਪਾਂ ਵੀ ਆਪਣੇ ਦੇਖ ਲਈਏ ਟਾਇਰ। ਓਕੇ ਆ ਆਪਣੇ ਨਾਲ। ਹਾਂ ਹਾਂ, ਹੈਗੇ ਗਰਮ। ਹਾਂ, ਲੱਗਦਾ ਨਹੀਂ ਹੱਥ। ਮੈਂ ਤਾਂ ਕੁਦਰਤੀ ਰੁਕ ਗਿਆ ਤਾ, ਮੈਂ ਕਿਹਾ ਆਹ ਦੇਖੋ ਉੱਪਰ ਨੂੰ ਧੂਏ ਦੇਖਦੇ।
ਖਾਸ ਚੀਜ਼ ਵਾਸਤੇ ਆ ਜਾਓ।
ਹਾਂ ਹੈ ਬਈ, ਮੈਂ ਨਾ ਉਹੀ ਕੁਦਰਤੀ ਰੁਕ ਗਿਆ ਤਾ, ਮੈਂ ਗੱਡੀ ਨਹੀਂ ਦੇਖੀ।
ਤੁਸੀਂ ਦੇਖੀ ਨੀ ਗੱਡੀ? ਹਾਂ, ਮੈਂ ਤਾਂ ਉੱਥੇ ਟਾਰਚਾਂ ਮਾਰਿਆ ਕਰਦਾ।
ਮੈਂ
ਮੈਂ ਕਿਹਾ ਮੈਂ ਮੈਨੂੰ ਇਹ ਹਾਂ ਹਾਂ
ਮੈਂ ਰੁਕਿਆ, ਮੈਂ ਕਿਹਾ ਚੱਲ ਨਾਲੇ ਬਾਈ ਆ ਜਾਊਗਾ। ਮੈਨੂੰ ਮੁਸਕ ਜੀ ਆਈ ਲੈਦਰਾਂ ਦੀ।
ਹਾਂਜੀ,
ਮੈਂ ਕਿਹਾ ਯਾਰ ਚੱਲ ਦੇਖਾਂ ਮੈਂ, ਮੇਰੇ ਤਾਂ ਨਹੀਂ ਉਹ ਹੋਏ ਵੇ।
ਆਓ ਵੀ ਜ਼ਿਆਦਾ ਉਹ ਨਾ ਨਾ ਹੋਵੇ ਹੋਰ ਕਿਤੇ ਟੂਟੀ ਟਾਟੀ ਲੀਕ ਹੋ ਜਵੇ।
ਜਿਸ ਟਾਈਮ ਮੈਂ ਦੇਖੇ, ਹਾਂ ਇੱਧਰ ਤਾਂ ਪੂਰੇ ਧੂਏ ਪੂਰੇ ਧੂਏ ਉੱਡਦੇ ਆ।
ਆਹ ਤਾਂ ਦੇਖੋ ਵੇ ਅੰਦਰ ਸਿੰਪਲ
ਹਾਂ ਦੇਖੋ, ਦਿਖਦਾ ਧੂਆਂ ਲੈਦਰਾਂ ਦਾ। ਚਲੋ ਕਰਦੇ ਆਂ ਲਵੀ ਨਾਲ ਗੱਲਾਂ ਬਾਤਾਂ।
ਥੋੜਾ ਪਰਲੇ ਪਾਸੇ ਲਾ ਕਨੈਕਟਰ ਸਾਈਡ,
ਕਰਾਮਾਤਾ ਦੇਖੋ, ਕਰਾਮਾਤਾ
ਇਹਨੂੰ ਜੋੜੇ ਨੂੰ ਕਨੈਕਟਰ ਸਾਈਡ ਲਾ।
ਯਾਰ ਭਾਜੀ। ਕਨੈਕਟਰ ਸਾਈਡ ਤਾਂ ਛੱਡਿਆ ਨਹੀਂ ਕਰਦੀ ਟਾਇਰ।
ਹਾਂ
ਜਣੀ ਹੁਣ ਕੰਮ ਕਰਾਉਂਗਾ।
ਆਹ ਦੇਖੋ ਫੇਰ ਟਾਇਰ ਇੱਧਰ ਜਿਹੜਾ ਫਟਿਆ, ਇਹਨੇ ਸ਼ਹੀਦੀਆਂ ਪਾਈਆਂ। ਮਾਲ ਦੇਖ ਭਾਜੀ।
ਹੂੰ
ਚਾਹ ਤਾਂ ਕੋਈ ਨਹੀਂ।
ਇਹ ਇਹ ਜੇ ਤੂੰ ਸਾਡੇ ਵਾਲਾ ਦੇਖੇ।
ਮੇਰੀ ਗੱਲ ਸੁਣ,
ਹਾਂ ਦੇਖਿਆ ਮੈਂ ਉਦੋਂ ਜਿਹੜਾ ਸਟੱਪਣੀ ਟੰਗਿਆ ਵਾ।
ਹਾਂ,
ਹਾਂ
ਇਹਦੇ ਕਰਾ ਕੇ ਹੁਣ ਘੋੜੇ ਘੂੜੇ ਇਹਨੂੰ ਲਾ ਕਨੈਕਟਰ ਸਾਈਡ।
ਹਾਂ ਯਾਰ, ਐਤਕੀ ਬਦਲੇ ਉੱਧਰ ਤੇ ਕਨੈਕਟਰ ਸਾਈਡ ਤੇ ਇੱਥੇ ਰੱਖਿਆ ਹੈ ਵੀ ਉਹ ਡੰਡੇ ਲਾਵਾਂ।
ਯਾਰ ਉਹ ਤੂੰ ਇੱਧਰ ਜਿਹੜੇ ਮਰਜ਼ੀ ਲਾ ਲੈ, ਇੱਧਰ ਤੇਰੇ ਟਾਇਰ ਹਲਕੇ ਵੀ ਚੱਲੀ ਜਾਣੇ ਕਿਉਂਕਿ ਗੱਡੀ ਇਹ ਜਾਂਦੀ ਝੁੱਕ ਕੇ ਜਾਂਦੀ ਹੈ।
ਹਾਂ ਹਾਂ, ਇੱਧਰ ਹਾਂ ਝੁੱਕ ਕੇ ਚੱਲਦੀ ਊਹਾਂ ਵੀ ਊਹਾਂ ਵੀ ਝੁਕਦੀ ਹੈ ਕਨੈਕਟਰ ਸਾਈਡ ਨੂੰ ਜੀਆਂ ਜ਼ਿਆਦਾ ਹੈ ਨਾ।
ਕਨੈਕਟਰ ਸੈੱਟ ਝੁੱਕ ਕੇ ਚੱਲਦੀ ਆ।
ਆਹ ਦੇਖੋ ਫੱਟੇ, ਇੱਧਰ ਆ ਕੇ ਦੇਖੋ ਭਾਜੀ।
ਇਹ ਬਾਈ ਲਵੀ ਦੀ ਗੱਡੀ ਆ, ਅਮਰੀਕਾ
ਉਹਦੇ ਵਿੱਚ ਫਿਰ ਮਾਲ ਬੱਚਣਾ ਹੈਗਾ।
ਅਮਰੀਕੇ ਵਾਲੀ
ਅਮਰੀਕਾ ਬਾਹਰ ਆ ਗਿਆ।
ਆਹ ਕਾਹਤੋਂ ਨਹੀਂ ਪਾਇਆ ਫਿਰ ਤਾਂ ਆਹ ਜਾ
ਨਿਕਲ ਗਏ ਵੀ।
ਨਟ ਨਹੀਂ ਤਾਂ ਕਸਿਆ ਵਾ।
ਨਟ ਲਾਇਆ ਹੀ ਨਹੀਂ ਨਟ, ਮੈਂ ਕਿਹਾ ਇਹਨੇ ਕਿੱਥੇ ਨੂੰ ਜਾਣਾ ਹੈਂ।
ਬੈਲਟ ਪਾ, ਬੈਲਟ।
ਮੈਨੂੰ ਇਹ ਆ, ਮੈਂ ਕਿਹਾ ਪਿੱਛੇ ਕਿਤੇ ਖਿੱਲਰਦੀ ਨਾ ਜਾਵੇ।
ਬੈਲਟ ਹੈ ਨਹੀਂ ਨਾ, ਉਹ ਤਾਂ ਨੀ ਨਿਕਲਦੇ ਹੈਗੇ, ਹੁਣ ਤਾਂ ਨੀ ਨਿਕਲਦੇ।
ਉਹਨਾਂ ਦਾ ਟਾਈਟ ਹੋ ਗਿਆ ਰੱਸੇ, ਹੁਣ ਤਾਂ ਨਹੀਂ ਨਿਕਲ ਗਏ।
ਬੈਲਟ ਹੈਗੀ ਹੈ, ਲੈ ਦੇ ਫੇ ਪਾ ਲੈਂਦੇ ਆ।
ਬੈਲਟ ਤਾਂ ਹੈਗੀ ਆ ਇੱਕ ਬੈਲਟ, ਪਤਾ ਕਿੱਦਾਂ ਉਹ ਭੈਣ ਚ ਪਰ
ਉਹ ਉੱਥੇ ਤੇ ਐ ਪਾ ਦੇਣੀ
ਉਹ ਉੱਥੇ ਤੇ ਐ ਪਾਊਗੀ ਐ।
ਕੁੰਡੇ ਨਹੀਂ ਬਣਾ ਲਏ ਉਹਦੇ ਬੈਲਟ ਦੇ।
ਭੈਣ ਦੇ ਹੀ ਆ ਗਿਆ
ਆਹ ਦੇਖੋ, ਆ ਕਹਿੰਦੇ ਤੁਸੀਂ ਆ ਜਗਾੜ ਕਹਿੰਦੇ ਉਹਦੇ, ਉਹ ਦੇਖੋ ਹਾਂ, ਇਹ ਵਾਲੀ ਬੈਲਟ ਹੈ
ਹੈ। ਹਾਂ ਪੱਟੀ, ਹਾਂ
ਹਾਂ, ਅਸੀਂ
ਨਾ।
ਪਤਾ ਕੀ ਕਹਿੰਦਾ, ਹੁਣ ਇਕੱਠੀ ਕਰੀ ਵੀ ਆ ਗਿਆ ਕਰਿਆ ਵਾ।
ਲੈਣੀ ਆ ਤਰਪਾਲ।
ਕਿਸਮਤ ਦੇਖੋ ਕਿੰਨੀ ਵਧੀਆ, ਤਰਪਾਲ ਪਤਾ ਨਹੀਂ ਵੀ ਕਿੰਨੀ ਲੰਬੀ ਹੈ ਕਿੰਨੀ ਚੌੜੀ ਹੈ, ਸੇਬਾਂ ਨੂੰ ਤਰਪਾਲ ਲਈ ਵੀ ਇਹ ਤਰਪਾਲ ਕੁੰਡੇ ਲਵਾ ਲਏ, ਐਨ ਖੁਸ਼ ਹੋ ਗਏ।
ਹਾਂ ਹਾਂ
ਮੈਂ ਕਿਹਾ ਲੈ ਵੇ ਐਤਕੀ ਬੈਲਟਾਂ ਮਾਰ ਕੇ ਜਾਉਂਗੇ ਸਰਦਾਰ ਹੋਣੀ।
ਹੈਂ?
ਜਾਂ ਪਾਈ ਤਰਪਾਲ ਇਹਦਾ ਭੈਣ ਚੋ ਇੰਨੇ ਨਹੀਂ ਵੱਧਦੀ ਥੱਲੇ ਨੂੰ, ਫੇਰ ਰੱਸੇ ਕੱਸੇ ਭੈਣ ਚੋ ਜੜਿਆ ਪਿਆ।
ਐਕਣੇ ਮੈਂ ਤੈਨੂੰ ਕਹਿ ਰਿਹਾ, ਹੁਣ ਇਹਨਾਂ ਨੂੰ ਨਾ ਫੁੱਟ ਡੇਢ ਫੁੱਟ ਛੱਡ ਕੇ ਉੱਪਰ ਲਵਾ ਦੇ, ਠੀਕ ਹੈ?
ਹਾਂ
ਫਿਰ ਇਹਦੇ ਵਿੱਚ ਨੂੰ ਐ ਰੱਸੀ ਕੱਢ ਲੈਣੀ ਹੈ ਸਾਰੀ ਤਰਪਾਲ ਨੂੰ ਐ ਸਿੱਧੀ
ਹਾਂ ਜੀ, ਹਾਂ ਉਹ ਹਾਂ ਇਹ ਸਭ ਤੋਂ ਬੈਸਟ ਹੈ।
ਹਾਂ, ਬਾ ਫਿਰ ਐ ਕਰਕੇ ਪਾ ਦੀ।
ਐ ਖਿੱਚ ਕੇ ਉਰੇ ਐ ਬਾਏ
ਹਾਂ
ਹਾਂ,
ਕਸੀ ਚੱਲ।
ਵਾਕਈ ਉਹ ਵੀ ਜੁਗਾੜ ਵਧੀਆ ਸਾਡਾ।
ਮੈਂ ਘੋੜੇ ਪਰ ਉਹ ਕਰਿਆ ਵਾ ਨਾ, ਮੈਂ ਉਹ 'ਚ ਰਬੜਾਂ ਪਾਈ ਵੀ ਦੀਆਂ, ਉੱਪਰ ਦੀ ਥੋੜੀ ਜਿਹੀ ਤਰਪਾਲ ਰਹਿੰਦੀ ਸੀ,
ਹਾਂਜੀ ਠੀਕ ਹੈ।
ਆਹ ਠੀਕ ਹੈ ਸਾਲੀ
ਹਾਂ ਜੀ
ਬਾ ਖਿੱਚ ਕੇ
ਰਬੜ ਤਾਂ
ਹਾਂ ਜੀ।
ਪਾ ਦੇ ਬਾਈ, ਰਬੜ ਨਾਲ ਵੀ ਐਨ ਟਾਈਟ ਰਹਿੰਦੀ ਐ।
ਔਰ ਇਹਦਾ ਰੈਨ ਪਾਲੀ
ਭਾਈ ਮੈਨੂੰ ਇੱਕ ਵੀ ਟਾਇਰ ਦੱਸ ਦਿਓ ਗੱਡੀ ਦਾ ਵੀ ਜੇ ਕੋਈ ਗਲਤ ਨਾ ਘਸਿਆ ਹੋਵੇ ਤਾਂ।
ਹਾਂ
ਐ ਜੀ ਇਹ ਸਾਡੀ ਕਿਸਮਤ ਹੀ ਪਤਾ ਨਹੀਂ ਏਦਾਂ ਦੀ ਹੈ, ਪਤਾ ਨਹੀਂ ਸਾਨੂੰ ਰੱਬ ਨੇ ਇਹੀ ਦਿੱਤੀ ਵੀ ਵੀ ਨਹੀਂ ਤੁਸੀਂ ਲਾਣੇ ਹੀ ਰਬੜ ਵਾਲੇ ਐ।
ਉਹ ਫਿਰ ਘੋੜਿਆਂ ਕਰਕੇ, ਘੋੜੇ ਘੋੜੇ ਕਰਕੇ ਜ਼ਿਆਦਾ ਮਾਰੀ ਮਾੜੀ ਬੈਟਰੀ ਉਰੇ,
ਯਾਰ ਮਨ ਬੰਦੇ ਦਾ ਟਾਇਰ ਲਾਉਣ ਨੂੰ ਤਾਂ ਨਹੀਂ ਬਾਈ ਕਰਦਾ, ਠੀਕ ਨਹੀਂ ਹੈ? ਜਦ ਨਵੇਂ ਟਾਇਰ ਗਲਤ
ਹਾਂ
ਬੈਟਰੀ ਮਾਰ, ਹਟ ਜਾ ਤੂੰ, ਬੈਟਰੀ ਤਾਂ ਮਾਰ ਦਿਖਾਈ।
ਕਰਦੇ ਨਾ, ਆ ਦੇਖੋ
ਭੈਣ ਚੋ ਟਿਊਬ ਗਿਆਰਾਂ ਸੌ ਦੀ ਕਹਿੰਦਾ ਯਾਰ ਇਹ।
ਹੈਂ
ਹੈ ਉੱਪਰ ਤੇ ਕੱਢ ਲੈ ਫਿਰ ਜਾ ਕੇ, ਜਾ ਮੇਰੀ ਗੱਡੀ ਤੇ।
ਫਰੈਸ਼ ਫਰੈਸ਼ ਟਿਊਬ ਨਵੀਂ ਪਈ ਭੈਣ।
ਓ ਯਾਰ ਫਿਰ ਤੂੰ ਮੇਰੇ ਵਾਲੀ ਨੂੰ ਪੇਚਰ ਲਵਾ ਲੈ।
ਗਿਆਰਾਂ ਸੌ ਦੀ ਕਿੱਥੇ?
ਪੰਜ ਚਾਰ ਸੌ ਦੀ ਟਿਊਬ ਆ ਯਾਰ,
ਹਾਂ,
ਹੋਰ
ਟੇਡੇ ਟੇਡੇ ਤਾਂ ਹੋਏ ਪਏ ਆ ਤੇਰੇ, ਆਹ ਬੁਸ਼ ਕਟੇ ਪਏ ਆ, ਬੁਸ਼ ਲੱਗਣਗੇ।
ਬੁਸ਼ ਕਟੇ ਵੇ ਆ।
ਘੋੜਿਆਂ ਦਾ ਕੰਮ ਨਹੀਂ ਕਰਾਇਆ ਵਾ।
ਯਾਰ ਘੋੜਿਆਂ ਦਾ ਕੰਮ ਤਾਂ ਤਾਂ ਕਰਾਵੇ ਜੇ ਭੈਣ ਚੋ ਮੈਂ ਟਾਈਮ ਲੱਗੇ। ਹੁਣ ਇੱਕ ਘੜੀ ਦਾ ਟਾਈਮ ਨਹੀਂ, ਉਧਰ ਨਾਸਕ ਗੱਡੀ ਖਾਲੀ ਹੁੰਦੀ ਐ ਲੱਗਦੀ ਗੱਡੀ।
ਖੁਸਰੀ ਦਿਹਾੜੀ ਦਾ ਕੰਮ ਹੈ, ਕਰਾ ਰੱਖ।
ਇੱਧਰ ਤੇ ਇੱਧਰ ਤੇ ਗੱਡੀ ਛੱਡਦਾ ਸਿੱਧੀ ਪਥੌਰੇ ਰੋਕ ਜਾ ਕੇ।
ਇਹ ਵੀ ਸੋਚ ਵੀ ਟਾਇਰ ਕਿੰਨੇ ਦੇ ਵੱਜਦੇ ਆ।
ਹਾਂ,
ਐ ਤਾਂ ਇੱਕ ਟੂਲ ਪਰ ਸਪੇਅਰ ਪਿਆ ਟਾਇਰ।
ਇੱਧਰ ਤੇ ਗੱਡੀ ਯਾਰ ਤੂੰ ਇੱਧਰ ਤੇ ਗੱਡੀ ਛੱਡ ਕੇ ਨਾ
ਉਹ ਸੱਚ ਕੱਢ ਲੈ ਟਿਊਬ, ਜਾ ਟਾਇਰ ਪਿਆ ਬੁੱਚ ਤੇ ਕੱਢ ਲੈ।
ਤੈਨੂੰ।
Guys going to Calcutta
bye bye guys, going to Kalamboli.
Maharashtra, ਇੱਧਰ ਵੈਸਟ ਬੰਗਾਲ।
ਚਲੋ ਚੱਲਦੇ ਆਂ, ਉਹ ਖੜੀਆਂ ਨੇ ਗੱਡੀਆਂ, ਆਪਾਂ ਚੱਲਦੇ ਆਂ ਇੱਧਰ ਨੂੰ।
ਬਾਏ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਚੌਦਾਂ ਮਿੰਟ ਤੇ ਇਹ ਵਲੌਗ ਦਾ ਆਪਾਂ ਕਰਦੇ ਆਂ ਐਂਡ, ਕਿਉਂਕਿ ਅੱਧੇ ਕੁ ਘੰਟੇ ਦਾ ਬਣ ਜਾਣਾ ਸਮਝ, ਤੇ ਨਾਲ ਲੱਗਦੀ ਦੂਆ ਵਲੌਗ ਆਪਾਂ ਕਰ ਦਾਂਗੇ ਸ਼ੁਰੂ। ਤੇ ਮਾਵੀ ਹੋਟਲ ਤੋਂ ਥੋੜ੍ਹਾ ਜਿਹਾ ਪਿੱਛੇ ਆ ਪਾਲੜੇ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜਾਏ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।